ਅ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੇ ਐਨ ਡੀ ਆਰ ਐ ਫਰੋਂ ਇੱਕ ਜੁਆਇੰਟ ਮੌਕ ਡਰਿਲ ਕੀਤੀ ਗਈ ਹੈ ਅ ਫਲੱਡ ਸੀਜ਼ਨ ਜਿਹੜਾ ਹੈ ਉਹ ਚੱਲਦਾ ਪਿਆ ਹੈ ਤੇ ਪਠਾਨਕੋਟ ਜਿਹੜਾ ਜ਼ਿਲ੍ਹਾ ਹੈ ਉਹ ਬਹੁਤ ਸਾਰੀਆਂ ਨਦੀਆਂ ਕ੍ਰਿਸ ਕ੍ਰੋਸ ਕਰਦੀਆਂ ਹਨ ਅ ਚਕਤੀ ਰਿਵਰ ਹੋ ਗਈ 라ਵੀ ਹੋ ਗਈ ਉਜ ਤਰਨਾ ਉਜ ਦਾ ਸਪੈਸ਼ਲੀ ਕਿਉਂਕਿ ਇਵੇ ਫਲੈਸ਼ ਫਲੱਡਸ ਆਂਦੇ ਹੈ ਉਸ ਦੇ ਵਿੱਚ ਉਸ ਕਰਕੇ ਇਹ ਮੌਕ ਡਰਿਲ ਰੱਖੀ ਗਈ ਹੈ ਤਾਂ ਕਿ ਇੱਕ ਤਾਂ ਲੋਕਾਂ ਦੇ ਵਿੱਚ ਅਅਵੇਰਨੈਸ ਜਨਰੇਟ ਹੋਏ ਕਿ ਬਲੱਡ ਸੀਜ਼ਨ ਹੈਗਾ ਹੈ ਤੇ ਤੁਹਾਨੂੰ ਇਤਿਆਹਾਸ ਬਰਤਨ ਦੀ ਜ਼ਰੂਰਤ ਹੈ ਉਸ ਤੋਂ ਇਲਾਵਾ ਐਨਡੀਆਰਐਫ ਵੱਲੋਂ ਜਿਹੜੇ ਇਹਨਾਂ ਦੀ ਇਕੁਪਮੈਂਟਸ ਹੈਗੇ ਹੈ ਤੇ ਇਹਨਾਂ ਦਾ ਜਿਹੜਾ ਟ੍ਰੇਨਿੰਗ ਹੈਗੀ ਹੈ ਉਹਦਾ ਵੀ ਡਿਸਪਲੇ ਕੀਤਾ ਗਿਆ ਕਿ ਸਾਡੀ ਜਿਹੜੀ ਕੈਪੇਬਿਲਿਟੀਆਂ ਹੈਗੀਆਂ ਐਨਡੀਆਰਐਫ ਦੀ ਰੈਸਕਿਊ ਦੀਆਂ ਤੇ ਹੋਰ ਚੀਜ਼ਾਂ ਦੀਆਂ ਉਹਨਾਂ ਨੂੰ ਵੀ ਪਿੰਡਾਂ ਲੈਣ ਨੂੰ ਸਾਰਿਆਂ ਨੂੰ ਡੈਮੋਨਸਟ੍ਰੇਟ ਕੀਤਾ ਜਾ ਸਕੇ ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਇਵੈਕੂਏਸ਼ਨ ਸੈਂਟਰ ਬਣਾਏ ਗਏ ਨੇ ਸਾਰੇ ਪਿੰਡਾਂ ਨੂੰ ਅਸੀਂ ਕਲਸਟਰਸ ਦੇ ਵਿੱਚ ਡਿਵਾਈਡ ਕਰਕੇ ਹਰ ਇੱਕ ਕਲਸਟਰ ਦੇ ਉੱਪਰ ਇੱਕ ਵੈਕੂਏਸ਼ਨ ਸੈਂਟਰ ਬਣਾਇਆ ਹੈ ਜਿੱਦਾ ਅਸੀਂ ਇਨਫੋਰਮੇਸ਼ਨ ਸਾਰੀ ਹਰ ਇੱਕ ਪੰਚਾਇਤ ਘਰ ਦੇ ਵਿੱਚ ਪੇਸਟ ਕਰ ਰਹੇ ਹਾਂ ਜਦੇ ਲਈ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਨ ਕੇਸ ਇੱਥੇ ਫਲਡਿੰਗ ਹੁੰਦੀ ਹੈ ਉਹ ਕਿੱਥੇ ਜਾ ਕੇ ਸੇਫਲੀ ਉੱਥੇ ਰਹਿ ਸਕਦੇ ਆ ਤੇ ਜਿਹੜੇ ਵੀ ਰੈਸਕਿਊ ਸੈਂਟਰਸ ਬਣਾਏ ਗਏ ਆ ਉੱਥੇ ਸਾਰੀ ਫੈਸਿਲਿਟੀਆਂ ਜਿਹੜੀ ਫੂਡ ਵਗੈਰਾ ਲੋਜਿੰਗ ਇਤਸੈਟਰਾ ਉਹ ਸਾਰੀ ਫੈਸਿਲਿਟੀਆਂ ਵੀ ਸਾਡੇ ਵੱਲੋਂ ਦਿੱਤੀਆਂ ਜਾਣਗੀਆਂ ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਦੋ ਕੁ ਮਹੀਨੇ ਚੌਕੰਨਾ ਰਹਿੰਦੀ ਬਹੁਤ ਜ਼ਰੂਰਤ ਹੈਗੀ ਹੈ ਕਿਉਂਕਿ ਇਹ ਸੀਜ਼ਨ ਹੈ ਤੇ ਉਜ ਰਿਵਰ ਬਹੁਤ ਅਨਪ੍ਰੇਡਿਕਟੇਬਲ ਹੈ ਕਿਉਂਕਿ ਜਿਵੇਂ ਰਾਵੀ ਹੈ ਰਾਵੀ ਵਿੱਚ ਤਾਂ ਫਿਰ ਵੀ ਥੋੜਾ ਜਿਹਾ ਪ੍ਰੀਅਰ ਇੰਟੀਮੇਸ਼ਨ ਰਹਿੰਦਾ ਹੈ ਪਰ ਉਜ ਇਜ਼ ਵੈਰੀ ਅਨਪ੍ਰੇਡਿਕਟੇਬਲ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਆਪਾਂ ਇਸ ਨੂੰ ਕੰਟੀਨਿਊਸਲੀ ਵਾਚ ਕਰੀਏ ਅਸੀਂ ਹਰ 2 ਘੰਟੇ ਬਾਅਦ ਸਾਨੂੰ ਅਪਡੇਟ ਆਂਦੀ ਹੈ ਉਜ ਦੇ ਲੈਵਲਸ ਤੇ ਉਦੇ ਅਕੋਰਡਿੰਗ ਹੀ ਸਾਡਾ ਸਿਸਟਮ ਬਣਿਆ ਹੋਇਆ ਜਦੋਂ ਤੱਕ ਜੇ ਇਨ ਕੇਸ ਕੋਈ ਥ੍ਰੈਟ ਹੈਗਾ ਅਸੀਂ ਉਸ ਨੂੰ ਟਾਈਮਲੀ ਜਿਹੜਾ ਹੈ ਉਹ ਪਿੰਡ ਵਾਲਿਆਂ ਨੂੰ ਕਨਵੇ ਕਰ ਸਕੀਏ ਤੇ ਉਹਨਾਂ ਨੂੰ ਇਹ ਵੀ ਦੱਸਿਆ ਹੋਇਆ ਹੈ ਕਿ ਕੇਸ ਦੇ ਵਿੱਚ ਕਿੱਥੇ ਜਾਣਾ ਹੈ ਤੇ ਸਾਡੀ ਪ੍ਰੈਪਰੇਸ਼ਨ ਸਾਰੀ ਮੁਕੰਮਲ ਨੇ ਸਾਡੀ ਟੀਮਸ ਸਾਰੀਆਂ ਚੌਕਨੀਆਂ ਨੇ ਤੇ ਐਨ ਡੀ ਆਰ ਐਫ ਦਾ ਸਾਨੂੰ ਬਹੁਤ ਸਪੋਰਟ ਹੈ ਜੇ ਕੋਈ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ ਖੁਦਾ ਨਾ ਖਾਸ ਤਾਂ ਅਸੀਂ ਉਸ ਲਈ ਪੂਰਾ ਤਿਆਰ ਹਾਂ